ਫਿਲੌਰ ਦੇ ਤਲਵਣ ਰੋਡ ਤੇ ਉਸ ਵੇਲੇ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਇੱਕ ਓਵਰਲੋਡ ਟਰੱਕ ਨੇ ਬਿਜਲੀ ਦੀਆਂ ਤਾਰਾਂ ਆਪਣੇ ਟਰੱਕ ਨਾਲ ਖਿੱਚ ਲਈਆਂ, ਜਿਸ ਨਾਲ ਬਿਜਲੀ ਦਾ ਖੰਭਾ ਪੁੱਟਿਆ ਗਿਆ ਤੇ ਬਹੁਤ ਸਾਰੀਆਂ ਤਾਰਾਂ ਟੁੱਟ ਗਈਆਂ। ਇਸ ਮੌਕੇ ਰਾਹਗੀਰਾਂ ਨੇ ਦੱਸਿਆ ਹੈ ਕਿ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਜਦੋਂ ਟਰੱਕ ਤਾਰਾਂ ਦੇ ਵਿੱਚ ਫਸਿਆ ਤਾਂ ਬਿਜਲੀ ਦੀਆਂ ਤਾਰਾਂ ਆਪਸ ਵਿੱਚ ਜੁੜਨ ਨਾਲ ਅੱਗ ਤੇ ਚਿੰਗਾੜੀਆਂ ਨਿਕਲੀਆਂ, ਪਰ ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਟਰੱਕ ਡਰਾਈਵਰ ਨੇ ਦੱਸਿਆ ਕਿ ਉਹ ਆਪਣੀ ਸਾਈਡ ਤੇ ਆ ਰਿਹਾ ਸੀ ਤਾਂ ਇੰਨੇ ਨੂੰ ਟਰੱਕ ਸਾਹਮਣੇ ਇੱਕ ਮੋਟਰਸਾਈਕਲ ਸਵਾਰ ਆ ਗਿਆ, ਜਿਸ ਨੂੰ ਬਚਾਉਂਦੇ ਸਮੇਂ ਉਸ ਦਾ ਟਰੱਕ ਬਿਜਲੀ ਦੀਆਂ ਤਾਰਾਂ ਵਿੱਚ ਫਸ ਗਿਆ। ਇਸ ਦੀ ਸੂਚਨਾ ਮਿਲਦੇ ਹੀ ਬਿਜਲੀ ਵਿਭਾਗ ਦੇ ਕਰਮਚਾਰੀ ਵੀ ਮੌਕੇ ਤੇ ਪਹੁੰਚੇ ਤੇ ਟਰੱਕ ਡਰਾਈਵਰ ਨੂੰ ਕਾਬੂ ਕਰ ਲਿਆ। ਵਿਭਾਗ ਦੇ ਅਧਿਕਾਰੀਆਂ ਮੁਤਾਬਕ ਟਰੱਕ ਡਰਾਈਵਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਨੂੰ ਜਿੱਦਾਂ ਐਸਟੀਓ ਸਾਹਿਬ ਦਾ ਫੋਨ ਆਇਆ ਸੀਗਾ ਕਿ ਉੱਥੇ ਤਲਵਣ ਰੋਡ ਤੇ ਖੰਭਾ ਟੁੱਟ ਗਿਆ ਗੱਡੀ ਦੇ ਦੁਆਰਾ, ਤੇ ਮੈਂ ਇੱਥੇ ਆਇਆ ਆ। ਗੱਡੀ ਜਿਹੜੀ ਬਹੁਤ ਹਾਈਟ ਆ ਉਹਦੀ, ਉਹਨੂੰ ਓਵਰਲੋਡਿੰਗ ਕਹਿ ਸਕਦੇ ਆ ਜਾਂ ਉੱਚੀ ਹਾਈਟ ਉਹਨਾਂ ਕੀਤੀ ਆ। ਉਹਦੇ ਨਾਲ ਅਹ, ਜਿਹੜੀਆਂ ਸਾਡੀਆਂ ਕੇਬਲਾਂ ਕੂਬਲਾਂ ਉਹ ਸਾਰੀਆਂ ਥੱਲੇ ਆ ਗਈਆਂ ਟੁੱਟ ਕੇ, ਤੇ ਜੋ ਵੀ ਇਹਦਾ ਕੋਈ ਐਸਟੀਮੇਟ ਹੋਏਗਾ ਅਸੀਂ ਬਣਾ ਕੇ ਜੋ ਉਹਨਾਂ ਤੋਂ ਕਲੇਮ ਕਰਾਂਗੇ। ਠੀਕ ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਾਜ਼ਾ ਸਰ?
ਨੁਕਸਾਨ ਕੇਬਲਾਂ ਵਗੈਰਾ ਡੈਮੇਜ ਹੋਈਆਂ ਨੇ ਤੇ ਅਹ, ਉਹਦਾ ਜੋ ਵੀ ਹੋਏਗਾ ਅਸੀਂ ਐਸਟੀਮੇਟ ਬਣਾ ਦਿੰਦੇ ਹਾਂ ਮੈਂ ਦੇਖ ਕੇ। ਹਾਂਜੀ ਹਾਂਜੀ ਡਰਾਈਵਰ ਇੱਥੇ ਹੀ ਆ, ਗੱਡੀ ਦੇ ਇੱਥੇ ਹੀ ਆ।
ਡਰਾਈਵਰ ਫੜ ਲਿਆ ਮੌਕੇ ਤੇ? जी।
ਹਾਂਜੀ।
क्या नाम है आपका?
मनोहर।
ये गाड़ी आपकी है?
नहीं, सेठ की।
सेठ की है। ये बिजली का खंभा गिरा दिया, कैसे गिरा ये?
वो बाइक वाला बगल में आया, इसलिए इस साइड दबाया तो बस।
दबाया, आप रोक भी सकते थे।
तो रोका जो ना तो बीत ही गया।
अभी जो नुकसान हुआ है इसका जिम्मेवार कौन है?
आप बताओ।
दबाने से अच्छा था रोक लेते हैं ना।
तो रोका जो ना तो बीत ही गया तार, यहीं तो बाइक वाला था, वो उस साइड दबाते तो बाइक वाले में लग जाते।
ਫਿਲੌਰ ਦੇ ਤਲਵਣ ਰੋਡ ਤੇ ਉਸ ਵੇਲੇ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਇੱਕ ਓਵਰਲੋਡ ਟਰੱਕ ਨੇ ਬਿਜਲੀ ਦੀਆਂ ਤਾਰਾਂ ਆਪਣੇ ਟਰੱਕ ਨਾਲ ਖਿੱਚ ਲਈਆਂ, ਜਿਸ ਨਾਲ ਬਿਜਲੀ ਦਾ ਖੰਭਾ ਪੁੱਟਿਆ ਗਿਆ ਤੇ ਬਹੁਤ ਸਾਰੀਆਂ ਤਾਰਾਂ ਟੁੱਟ ਗਈਆਂ। ਇਸ ਮੌਕੇ ਰਾਹਗੀਰਾਂ ਨੇ ਦੱਸਿਆ ਹੈ ਕਿ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਜਦੋਂ ਟਰੱਕ ਤਾਰਾਂ ਦੇ ਵਿੱਚ ਫਸਿਆ ਤਾਂ ਬਿਜਲੀ ਦੀਆਂ ਤਾਰਾਂ ਆਪਸ ਵਿੱਚ ਜੁੜਨ ਨਾਲ ਅੱਗ ਤੇ ਚਿੰਗਾੜੀਆਂ ਨਿਕਲੀਆਂ, ਪਰ ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਟਰੱਕ ਡਰਾਈਵਰ ਨੇ ਦੱਸਿਆ ਕਿ ਉਹ ਆਪਣੀ ਸਾਈਡ ਤੇ ਆ ਰਿਹਾ ਸੀ ਤਾਂ ਇੰਨੇ ਨੂੰ ਟਰੱਕ ਸਾਹਮਣੇ ਇੱਕ ਮੋਟਰਸਾਈਕਲ ਸਵਾਰ ਆ ਗਿਆ, ਜਿਸ ਨੂੰ ਬਚਾਉਂਦੇ ਸਮੇਂ ਉਸ ਦਾ ਟਰੱਕ ਬਿਜਲੀ ਦੀਆਂ ਤਾਰਾਂ ਵਿੱਚ ਫਸ ਗਿਆ। ਇਸ ਦੀ ਸੂਚਨਾ ਮਿਲਦੇ ਹੀ ਬਿਜਲੀ ਵਿਭਾਗ ਦੇ ਕਰਮਚਾਰੀ ਵੀ ਮੌਕੇ ਤੇ ਪਹੁੰਚੇ ਤੇ ਟਰੱਕ ਡਰਾਈਵਰ ਨੂੰ ਕਾਬੂ ਕਰ ਲਿਆ। ਵਿਭਾਗ ਦੇ ਅਧਿਕਾਰੀਆਂ ਮੁਤਾਬਕ ਟਰੱਕ ਡਰਾਈਵਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਨੂੰ ਜਿੱਦਾਂ ਐਸਟੀਓ ਸਾਹਿਬ ਦਾ ਫੋਨ ਆਇਆ ਸੀਗਾ ਕਿ ਉੱਥੇ ਤਲਵਣ ਰੋਡ ਤੇ ਖੰਭਾ ਟੁੱਟ ਗਿਆ ਗੱਡੀ ਦੇ ਦੁਆਰਾ, ਤੇ ਮੈਂ ਇੱਥੇ ਆਇਆ ਆ। ਗੱਡੀ ਜਿਹੜੀ ਬਹੁਤ ਹਾਈਟ ਆ ਉਹਦੀ, ਉਹਨੂੰ ਓਵਰਲੋਡਿੰਗ ਕਹਿ ਸਕਦੇ ਆ ਜਾਂ ਉੱਚੀ ਹਾਈਟ ਉਹਨਾਂ ਕੀਤੀ ਆ। ਉਹਦੇ ਨਾਲ ਅਹ, ਜਿਹੜੀਆਂ ਸਾਡੀਆਂ ਕੇਬਲਾਂ ਕੂਬਲਾਂ ਉਹ ਸਾਰੀਆਂ ਥੱਲੇ ਆ ਗਈਆਂ ਟੁੱਟ ਕੇ, ਤੇ ਜੋ ਵੀ ਇਹਦਾ ਕੋਈ ਐਸਟੀਮੇਟ ਹੋਏਗਾ, ਅਸੀਂ ਬਣਾ ਕੇ ਜੋ ਉਹਨਾਂ ਤੋਂ ਕਲੇਮ ਕਰਾਂਗੇ। ਠੀਕ ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਾਜ਼ਾ ਸਰ?
ਨੁਕਸਾਨ ਕੇਬਲਾਂ ਵਗੈਰਾ ਡੈਮੇਜ ਹੋਈਆਂ ਨੇ ਤੇ ਅਹ, ਉਹਦਾ ਜੋ ਵੀ ਹੋਏਗਾ ਅਸੀਂ ਐਸਟੀਮੇਟ ਬਣਾ ਦਿੰਦੇ ਹਾਂ ਮੈਂ ਦੇਖ ਕੇ। ਹਾਂਜੀ ਹਾਂਜੀ ਡਰਾਈਵਰ ਇੱਥੇ ਹੀ ਆ, ਗੱਡੀ ਦੇ ਇੱਥੇ ਹੀ ਆ।
ਡਰਾਈਵਰ ਫੜ ਲਿਆ ਮੌਕੇ ਤੋਂ? ठीक।
ਹਾਂਜੀ।
क्या नाम है आपका?
मनोहर।
ये गाड़ी आपकी है?
नहीं, सेठ की।
सेठ की है। ये बिजली का खंभा गिरा दिया, कैसे गिरा ये?
वो बाइक वाला बगल में आया, इसलिए इस साइड दबाया तो बस। तार तो रोका जो ना तो बीत ही गया।
दबाया, आप रोक भी सकते थे। अभी जो नुकसान हुआ है, इसका जिम्मेवार कौन है?
आप बताओ।
दबाने से अच्छा था रोक लेते हैं ना।
तो रोका जो ना तो बीत ही गया तार, यहीं तो बाइक वाला था, वो उस साइड दबाते तो बाइक वाले में लग जाते।